ਮਿਸ਼ਨ ਚੜ੍ਹਦੀ ਕਲਾ ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ ਉਦਯੋਗਪਤੀਆਂ ਨੂੰ ਚੈਰੀਟੇਬਲ ਟਰਸਟ ਨੂੰ ਕਲਾਕਾਰਾਂ ਨੂੰ ਜਿਹੜੇ ਵੀ ਹੋਰ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ ਉਹਨਾਂ ਨੂੰ ਅਪੀਲ ਕਰਦਾ ਦਿਲੋਂ ਅਪੀਲ ਕਰਦਾ ਆਓ ਪੰਜਾਬ ਨਾਲ ਖੜੀਏ ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ ਔਰ ਮੈਂ ਵਚਨ ਦਿੰਦਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਦ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ 1 ਰੁਪਈਏ ਨੂੰ ਸਵਰ ਰੁਪਈਆ ਬਣਾ ਕੇ ਅੱਗੇ ਭੇਜਾਂਗੇ ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ ਇੱਥੇ ਤੁਹਾਨੂੰ ਡਿਟੇਲ ਮਿਲ ਜਾਊਗੀ ਖੁੱਲ੍ਹਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ ਚ ਹਿੱਸਾ ਪਾਓ ਔਰ ਆਜੋ ਦੱਸਿਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਰਹਿੰਦਾ ਹੈ ਹੁਣ ਸੀ ਮਾਨ ਸਾਡੇ ਪੰਜਾਬ ਦੇ ਸੀਐਮ ਸਾਹਿਬ ਦੇ ਇਸ਼ਨਤ ਦੇ ਸਾਥ ਚੱਲ ਅਸੀਂ ਪਿੰਡ ਰੁੜਕੀ ਜਿਹੜਾ ਕੀ ਵੱਡਾ ਪਿੰਡ ਹੈ ਸਾਡੇ ਹਰਖਸ਼ੀ ਖਟਗੜ ਸਾਹਿਬ ਦਾ ਉੱਥੇ ਲਾਇਬ੍ਰੇਰੀ ਦਾ ਕੰਟੈਂਟ ਹੋਰ ਬੜੀ ਖੁਸ਼ੀ ਹੋਈ ਕਿ ਪਿੰਡ ਵਾਲੇ ਬੜੇ ਸਾਰੀ ਖੁਸ਼ੀ ਨੌਜਵਾਨ ਖੁਸ਼ੀ इवन ਸਾਡੇ ਬਜ਼ੁਰਗ ਮਾਤਾ ਮਾਂ ਪਹਿਣਾ ਸਾਰੇ ਖੁਸ਼ੀ ਕਿ ਪਿੰਡ ਦੇ ਵਿੱਚ ਲਾਇਬ੍ਰੇਰੀ ਹੋਰ ਇਹ ਮਾਨ ਸਾਹਿਬ ਦਾ ਸੁਪਨਾ ਹੈ ਕਿ ਸਾਡੇ ਲੋਕ ਜਿਹੜੇ ਕਿਤਾਬਾਂ ਪੜ੍ਹਨ ਲਾਇਬ੍ਰੇਰੀ ਵਿੱਚ ਆਉਣ ਤਾਂ ਕਿ ਜਿਹੜਾ ਸਮਾਂ ਸਾਡਾ ਅਸੀਂ ਵਿਅਰਤ ਕਰਵਾ ਲੈਂਦੇ ਆਂ ਤਾਂ ਕਿੜ ਕੇ ਉਹ ਲਾਇਬ੍ਰੇਰੀ ਬੁੱਕਸ ਪੜ੍ਹ ਕੇ ਆਪਣੇ ਆਪ ਨੂੰ ਚੰਗੇ ਇਨਸਾਨ ਬਣਾ ਸਕੀਏ ਚੰਗੇ ਦੋਸਤ ਬਣਾ ਸਕੀਏ ਸੋ ਲਾਇਬ੍ਰੇਰੀ ਆਉਣ ਵਾਲੇ ਸਮੇਂ ਤੇ ਅਸੀਂ ਹੋਰ ਵੀ ਧਰਮ ਨੇ ਪਿੰਡਾਂ ਚ ਬਣ ਰਹੀਆਂ ਤਿਆਰ ਹੋ ਰਹੀਆਂ ਇਹ ਮਾਨ ਸਾਹਿਬ ਦੀ ਸੋਚ ਹੈ ਕਿ ਪੰਜਾਬ ਦੇ ਲੋਕ ਕਿਤਾਬਾਂ ਵੱਲ ਮੁੜਨ ਨਸ਼ਿਆਂ ਨੂੰ ਛੱਡੋ ਤੇ ਕੀ ਕੀ ਸਹੂਲਤਾਂ ਨੇ ਲਾਇਬ੍ਰੇਰੀਸ ਵਿੱਚ ਰੱਖ ਜਾਈਏ ਜਦ ਤੁਸੀਂ ਕੱਲ ਸੋਸ਼ਲ ਮੀਡੀਆ ਤੇ ਦੇਖਿਆ ਹਣਾ ਲਾਇਬ੍ਰੇਰੀ ਤੇ ਐਸੀ ਕੋਈ ਸਹੂਲਤ ਨਹੀਂ ਜਿਹੜੀ ਰਹਿ ਗਈ ਮੈਨੂੰ ਖੁਸ਼ੀ ਹੈ ਸੱਜ ਦੇ ਕੇ ਫਰਨੀਚਰ ਫਰਸ ਕਲਾਸ ਬੁਕਸ ਬਹੁਤ ਸਾਰੀ ਚਾਹੇ ਰਿਲੀਜੀਅਸ ਬੁਕਸ ਨੇ ਚਾਹੇ ਕੋਈ ਦੁੱਧੀਆਂ ਬੁਕਸ ਨੇ ਨੋਲੇਜ ਵਾਲੀਆਂ ਸਾਰੀਆਂ ਬੁਕਸ ਅਵੇਲੇਬਲ ਸੀ ਔਰ ਏਸੀ ਰੂਮ ਬਣੇ ਨੇ ਔਰ ਯੂਰੋਪੀ ਬਾਟਰ ਲਈ ਸਾਰਾ ਪ੍ਰਬੰਧ ਹਰ ਇੱਕ ਤਰ੍ਹਾਂ ਦਾ ਉੱਥੇ ਜਿਹੜਾ ਪ੍ਰਬੰਧ ਹੈਗਾ ਸੀ ਅੰਦਰ ਸ਼ਾਨਦਾਰ ਬਿਲਡਿੰਗ ਬਣੀ ਹੈ ਔਰ ਪਿੰਡਾਂ ਨੇ ਦੀ ਇਹ ਮੰਗ ਸੀ ਕਿ ਸਾਡੀ ਬਿਲਡਿੰਗ ਪਿੰਡ ਦੇ ਵਿਚਕਾਰ ਬਣਾਈ ਜਾਏ ਲਾਈਬ੍ਰੇਰੀ ਉੱਥੇ ਬਣੀ ਜੋ ਪਿੰਡਾਂ ਲਈ ਚਾਹੀਦਾ। ਠੀਕ। ਸਰਦਾਰ ਭਗਵੰਤ ਸਿੰਘ ਮਾਨ ਸਾਡੇ ਪੰਜਾਬ ਦੇ ਸੀਐਮ ਸਾਹਿਬ ਦੇ ਇਸ਼ਾਰੇ ਦੇ ਛੱਟ ਤੇ। ਅੱਜ ਅਸੀਂ ਪਿੰਡ ਰੁੜਕੀ ਜਿਹੜਾ ਕਿ ਵੱਡਾ ਪਿੰਡ ਹੈ ਸਾਡੇ ਹਰਖਸ਼ੀ ਫਤਿਹਗੁਰ ਸਾਹਿਬ ਦਾ ਉੱਥੇ ਲਾਇਬ੍ਰੇਰੀ ਉਹਨੂੰ ਬਣਾਇਆ। ਔਰ ਬੜੀ ਖੁਸ਼ੀ ਹੋਈ ਕਿ ਪਿੰਡ ਵਾਲੇ ਬੜੇ ਸਾਰੇ ਖੁਸ਼ ਸੀ, ਨੌਜਵਾਨ ਖੁਸ਼ ਸੀ, ਇਵਨ ਸਾਡੇ ਬਜ਼ੁਰਗ ਮਾਤਾ-ਮਾਪ ਐਣਾ ਸਾਰੇ ਖੁਸ਼ ਸੀ ਕਿ ਪਿੰਡ ਦੇ ਵਿੱਚ ਲਾਇਬ੍ਰੇਰੀ ਬਣੀ। ਔਰ ਇਹ ਮਾਨ ਸਾਹਿਬ ਦਾ ਸੁਪਨਾ ਹੈ ਕਿ ਸਾਡੇ ਲੋਕ ਜਿਹੜੇ ਕਿਤਾਬਾਂ ਪੜ੍ਹਨ, ਲਾਇਬ੍ਰੇਰੀਆਂ ਵਿੱਚ ਆਉਣ ਤਾਂ ਕਿ ਜਿਹੜਾ ਸਮਾ ਸਾਡਾ ਅਸੀਂ ਵਿਅਰਤ ਕੋ ਵਾਲਾ ਮਾਰਕੀਟ ਕੇ ਕੋ ਲਾਇਬ੍ਰੇਰੀ ਬੁੱਕਸ ਪੜ੍ਹ ਕੇ ਆਪਣੇ ਆਪ ਨੂੰ ਚੰਗੇ ਇਨਸਾਨ ਬਣਾ ਸਕੀਏ ਚੰਗੇ ਦੋਸਤ ਬਣਾ ਸਕੀਏ ਸੋ ਲਾਇਬ੍ਰੇਰੀ ਆਉਣ ਵਾਲੇ ਸਮੇਂ ਚ ਅਸੀਂ ਹੋਰ ਵੀ ਧਰਮੇ ਪਿੰਡਾਂ ਚ ਬਣ ਰਹੀਆਂ ਤਿਆਰ ਹੋ ਰਹੀਆਂ ਇਹ ਮਾਨ ਸਾਹਿਬ ਦੀ ਸੋਚ ਹੈ ਕਿ ਪੰਜਾਬ ਦੇ ਲੋਕ ਕਿਤਾਬਾਂ ਵੱਲ ਮੋੜ ਨਾ ਸਿਆ ਨਾ ਜਾਂਦੇ ਤੇ ਕੀ ਕੀ ਸਹੂਲਤਾਂ ਨੇ ਲਾਇਬ੍ਰੇਰੀਸ ਵਿੱਚ ਖੜ ਜਾਏ ਜਰ ਤੁਸੀਂ ਕੱਲ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਲਾਇਬ੍ਰੇਰੀ ਤੇ ਐਸੀ ਕੋਈ ਸਹੂਲਤ ਨਹੀਂ ਜਿਹੜੀ ਰਹਿ ਗਈ ਮੈਨੂੰ ਖੁਸ਼ੀ ਹੈ ਜਦ ਦੇਖਿਆ ਫਰਨੀਚਰ ਫਰਸ ਕਲਾਸ ਬੁਕਸ ਬਹੁਤ ਸਾਰੀ ਚਾਹੇ ਰਿਲੀਜੀਅਸ ਬੁਕਸ ਨੇ ਚਾਹੇ ਕੋਈ ਦੁੱਧੀਆਂ ਬੁਕਸ ਨੇ ਨੋਲੇਜ ਵਾਲੀਆਂ ਸਾਰੀਆਂ ਬੁਕਸ ਅਵੇਲੇਬਲ ਸੀ ਔਰ ਏਸੀ ਰੂਮ ਬਣੇ ਨੇ ਔਰ ਯੂਰੋਪੀ ਬਾਟਰ ਲਈ ਸਾਰਾ ਪ੍ਰਬੰਧ ਹਰ ਇੱਕ ਤਰ੍ਹਾਂ ਦਾ ਉੱਥੇ ਜਿਹੜਾ ਪ੍ਰਬੰਧ ਕੀਤਾ ਹੈਗਾ ਸੀ ਅੰਦਰ ਸ਼ਾਨਦਾਰ ਬਿਲਡਿੰਗ ਬਣੀ ਹੈ ਔਰ ਪਿੰਡਾਂ ਨੇ ਦੀ ਇਹ ਮੰਗ ਸੀ ਕਿ ਸਾਡੀ ਬਿਲਡਿੰਗ ਪਿੰਡ ਦੇ ਵਿਚਕਾਰ ਬਣਾਈ ਜਾਵੇ ਲਾਈਬ੍ਰੇਰੀ ਉੱਥੇ ਬਣੀ ਜੋ ਪਿੰਡਾਂ ਲਈ ਚਾਹੀਦਾ। ਠੀਕ। ਸਰਦਾਰ ਭਗਵੰਤ ਸਿੰਘ ਮਾਨ ਸਾਡੇ ਪੰਜਾਬ ਦੇ ਸੀਐਲ ਸਾਹਿਬ ਦੇ ਅਗਿਆਨ ਰੈਸ਼ਾ ਤੇ ਅੱਜ ਅਸੀਂ ਪਿੰਡ ਰੁੜਕੀ ਜਿਹੜਾ ਕਿ ਵੱਡਾ ਪਿੰਡ ਹੈ ਸਾਡੇ ਹਰਖਸ਼ੀ ਖਟਗਤ ਸਾਹਿਬ ਦਾ ਉੱਥੇ ਲਾਇਬ੍ਰੇਰੀ ਉਹਨੂੰ ਬਣਾਇਆ। ਔਰ ਬੜੀ ਖੁਸ਼ੀ ਹੋਈ ਕਿ ਪਿੰਡ ਵਾਲੇ ਬੜੇ ਸਾਰੀ ਖੁਸ਼ੀ ਨੌਜਵਾਨ ਖੁਸ਼ੀ ਇਵਨ ਸਾਡੇ ਬਜ਼ੁਰਗ ਮਾਤਾ ਮਾਂ ਪਹਿਣਾ ਸਾਰੇ ਖੁਸ਼ੀ ਕਿ ਪਿੰਡ ਦੇ ਵਿੱਚ ਲਾਇਬ੍ਰੇਰੀ ਬਣੀ। ਔਰ ਇਹ ਮਾਨ ਸਾਹਿਬ ਦਾ ਸੁਪਨਾ ਹੈ ਕਿ ਸਾਡੇ ਲੋਕ ਜਿਹੜੇ ਕਿਤਾਬਾਂ ਪੜ੍ਹਨ ਲਾਇਬ੍ਰੇਰੀਆਂ ਵਿੱਚ ਆਉਣ ਤਾਂ ਕਿ ਜਿਹੜਾ ਸਮਾ ਸਾਡਾ ਅਸੀਂ ਵਿਅਰਤ ਕੁਆ ਲੰਨਾ ਟਾਰਗੇਟ ਕੇ ਉਹ ਲਾਇਬ੍ਰੇਰੀ ਬੁੱਕਸ ਪੜ੍ਹ ਕੇ ਆਪਣੇ ਆਪ ਨੂੰ ਚੰਗੇ ਇਨਸਾਨ ਬਣਾ ਸਕੀ ਚੰਗੇ ਦੋਸਤ ਬਣਾ ਸਕੀ ਸੋ ਲਾਇਬ੍ਰੇਰੀ ਆਉਣ ਵਾਲੇ ਸਮੇਂ ਚ ਅਸੀਂ ਹੋਰ ਵੀ ਧਰਮੇ ਪਿੰਡਾਂ ਚ ਬਣ ਰਹੀਆਂ ਤਿਆਰ ਹੋ ਰਹੀਆਂ ਇਹ ਮਾਨ ਸਾਹਿਬ ਦੀ ਸੋਚ ਹੈ ਕਿ ਪੰਜਾਬ ਦੇ ਲੋਕ ਕਿਤਾਬਾਂ ਵੱਲ ਮੋੜ ਨਾ ਸਿਆ ਨੂੰ ਜਾਂਦੇ ਤੇ ਕੀ ਕੀ ਸਹੂਲਤਾਂ ਨੇ ਲਾਇਬ੍ਰੇਰੀਜ਼ ਵਿੱਚ ਖੜ ਜਾਏ ਜਰ ਤੁਸੀਂ ਕੱਲ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਲਾਇਬ੍ਰੇਰੀ ਤੇ ਐਸੀ ਕੋਈ ਸਹੂਲਤ ਨਹੀਂ ਜਿਹੜੀ ਰਹਿ ਗਈ ਮੈਨੂੰ ਖੁਸ਼ੀ ਹੈ ਸੱਜ ਦੇ ਕੇ ਫਰਨੀਚਰ ਫਰਸ ਕਲਾਸ ਬੁਕਸ ਬਹੁਤ ਸਾਰੀ ਚਾਹੇ ਰਿਲੀਜੀਅਸ ਬੁਕਸ ਨੇ ਚਾਹੇ ਕੋਈ ਦੂਸਰੀਆਂ ਬੁਕਸ ਨੇ ਨੋਲੇਜ ਵਾਲੀਆਂ ਸਾਰੀਆਂ ਬੁਕਸ ਅਵੇਲੇਬਲ ਸੀ ਔਰ ਏਸੀ ਰੂਮ ਬਣੇ ਨੇ ਔਰ ਯੂਰੋਪੀ ਬਾਟਰ ਲਈ ਸਾਰਾ ਪ੍ਰਬੰਧ ਹਰ ਇੱਕ ਤਰ੍ਹਾਂ ਦਾ ਉੱਥੇ ਜਿਹੜਾ ਪ੍ਰਬੰਧ ਕੀਤਾ ਹੈਗਾ ਸੀ ਅੰਦਰ ਸ਼ਾਨਦਾਰ ਬਿਲਡਿੰਗ ਬਣੀ ਹੈ ਔਰ ਪਿੰਡਾਂ ਨੇ ਦੀ ਇਹ ਮੰਗ ਸੀ ਕਿ ਸਾਡੀ ਬਿਲਡਿੰਗ ਪਿੰਡ ਦੇ ਵਿਚਕਾਰ ਬਣਾਈ ਜਾਵੇ ਲਾਇਬ੍ਰੇਰੀ ਉੱਥੇ ਬਣੀ ਜੋ ਪਿੰਡਾਂ ਨੇ ਚਾਇਆ ਠੀਕ ਹੈ